ਮਾਵਾਂ ਦੇ ਭੈਣਾਂ ਦੇ ਸਿਰ ਤੇ ਇੰਨੂਆਂ ਨਾਲ ਗੰਜ ਪੈ ਗਏ। ਇਹਨਾਂ ਨੂੰ ਪਤਾ ਹੋਊਗਾ ਜਿਹੜੇ ਪਹਿਲਾਂ ਰਾਜ ਕਰਕੇ ਗਏ ਨੇ ਕਿ ਇੰਨੂ ਕੀ ਹੁੰਦਾ। ਇਹਨਾਂ ਨੂੰ ਨਹੀਂ ਪਤਾ। ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਓ, ਕੋਈ ਫੀਸ ਨਹੀਂ ਔਰ ਪੜ੍ਹਾਈ ਇਹੋ ਜੀ ਪ੍ਰਾਈਵੇਟ ਦੇ ਬਰਾਬਰ। ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਦੇਤੀਆਂ ਸਰਕਾਰੀ ਦੋ ਸਾਲਾਂ 'ਚ।
ਦੋ ਸਾਲਾਂ 'ਚ ਬਿਨਾਂ ਸਿਫਾਰਿਸ਼ ਦੇ ਚਾਲੀ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਦੇ ਚੁੱਕੇ ਹਾਂ। ਇਹ ਦਾਅਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਜਨਤਕ ਮੰਚ ਤੋਂ ਕੀਤਾ ਹੈ। ਮਾਨ ਪੰਜਾਬ ਵਾਸੀਆਂ ਨੂੰ ਅਪੀਲ ਇਹ ਵੀ ਕਰ ਰਹੇ ਨੇ ਕਿ ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਕਰਵਾਓ ਤੇ ਉਹ ਵੀ ਸਰਕਾਰੀ ਸਕੂਲਾਂ 'ਚ, ਕਿਉਂਕਿ ਸਰਕਾਰ ਨੇ ਸਰਕਾਰੀ ਸਕੂਲ ਹੀ ਇੰਨੇ ਸ਼ਾਨਦਾਰ ਕਰ ਦਿੱਤੇ ਨੇ। ਮੁੱਖ ਮੰਤਰੀ ਨੇ ਦਾਅਵਾ ਇਹ ਵੀ ਕੀਤਾ ਕਿ ਸਰਕਾਰ ਤੁਹਾਡੇ ਘਰ ਦਾ ਕੁੰਡਾ ਖੁਦ ਖੜਕਾ ਕੇ ਸਰਕਾਰੀ ਨੌਕਰੀ ਦੇਵੇਗੀ। ਮਾਨ ਸੰਬੋਧਨ ਕਰ ਰਹੇ ਹੋਣ ਤੇ ਵਿਰੋਧੀ ਪਾਰਟੀਆਂ ਜਾਂ ਪਿਛਲੀਆਂ ਸਰਕਾਰਾਂ ਦਾ ਜ਼ਿਕਰ ਨਾ ਕਰਨ, ਇਹ ਕਿਵੇਂ ਹੋ ਸਕਦਾ ਹੈ? ਮੁੱਖ ਮੰਤਰੀ ਨੇ ਪਿਛਲੀਆਂ ਸਰਕਾਰਾਂ ਤੇ ਵਰਦੇ ਹੋਏ ਉਹਨਾਂ ਨੂੰ ਗਰੀਬ ਮਾਰੂ ਦੱਸਿਆ ਤੇ ਕਈ ਤੰਜ ਕਸੇ।
ਸਕੂਲ ਇਹੋ ਜਿਹੇ ਸ਼ਾਨਦਾਰ ਬਣਾਤੇ ਸਰਕਾਰੀ, ਗਰੀਬ ਦਾ ਬੱਚਾ ਤਾਂ ਸਰਕਾਰੀ ਸਕੂਲ 'ਚ ਜਾ ਸਕਦਾ ਹੈ। ਤਾਂ ਗਰੀਬ ਸੋਚਦਾ ਯਾਰ ਪਿਛਲੀਆਂ ਚਾਰ ਪੀੜ੍ਹੀਆਂ ਤੋਂ ਦਿਹਾੜੀਆਂ ਵੀ ਚੱਲ ਰਹੀਆਂ ਨੇ, ਅਗਲੀ ਪੀੜ੍ਹੀ ਵੀ ਦਿਹਾੜੀਦਾਰ ਹੀ ਆ ਰਹੀ ਹੈ। ਫਿਰ ਮਾਵਾਂ ਦੇ ਭੈਣਾਂ ਦੇ ਸਿਰ ਤੇ ਇੰਨੂਆਂ ਨਾਲ ਗੰਜ ਪੈ ਗਏ, ਹਰ ਵਕਤ ਸਿਰ ਤੇ ਸਵੇਰੇ ਗੋਹੇ ਵਾਲਾ ਬੱਠਲ, ਫਿਰ ਕੱਖਾਂ ਵਾਲਾ ਟੋਕਰਾ, ਫਿਰ ਚਰੀ ਵਾਲੀ ਪੰਡ, ਫਿਰ ਲੱਕੜਾਂ ਲਿਆਉਣੀਆਂ, ਹਰ ਵਕਤ ਸਿਰ ਤੇ ਇੰਨੂ ਰਹਿੰਦਾ ਜੀ। ਇਹਨਾਂ ਨੂੰ ਪਤਾ ਹੋਊਗਾ ਜਿਹੜੇ ਪਹਿਲਾਂ ਰਾਜ ਕਰਕੇ ਗਏ ਨੇ ਕਿ ਇੰਨੂ ਕੀ ਹੁੰਦਾ। ਇਹਨਾਂ ਨੂੰ ਨਹੀਂ ਪਤਾ। ਇਹਨਾਂ ਨੇ ਗਰੀਬੀ ਦੇਖੀ ਨਹੀਂ, ਨਾ ਹੀ ਗਰੀਬਾਂ ਦੇ ਨੇੜੇ ਜਾਂਦੇ ਆ। ਆਪਣੇ ਨਾਲ ਤਾਂ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ ਨਾਲ ਸਾਫ਼ ਕਰਦੇ ਆ, ਕਿਤੇ ਖੁਰਕ ਨਾ ਪੈ ਜੇ, ਗਰੀਬ ਬੰਦੇ ਮਿਲੇ ਆ, ਕਿਤੇ ਕੋਈ ਲਾਗ ਨਾ ਲੱਗ ਜੇ, ਚਮੜੀ ਦਾ ਰੋਗ ਨਾ ਹੋ ਜੇ। ਇਹ ਉਹ ਬੰਦੇ ਨੇ ਜੀ, ਇਹਨਾਂ ਤੋਂ ਨਹੀਂ ਉਮੀਦ ਕਰ ਸਕਦੇ ਆਪਾਂ। ਸੋ ਅਸੀਂ ਸਕੂਲ ਸ਼ਾਨਦਾਰ ਬਣਾਉਣੇ ਸ਼ੁਰੂ ਕਰਤੇ। ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਓ, ਕੋਈ ਫੀਸ ਨਹੀਂ ਔਰ ਪੜ੍ਹਾਈ ਇਹੋ ਜੀ ਪ੍ਰਾਈਵੇਟ ਦੇ ਬਰਾਬਰ, ਔਰ ਨਾਲ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਮੈਰਿਟ ਤੇ। ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਦੇਤੀਆਂ ਸਰਕਾਰੀ ਦੋ ਸਾਲਾਂ 'ਚ। ਇੱਕ ਬੰਦਾ ਉੱਠ ਕੇ ਕਹਿ ਦੇ ਕਿ ਜੀ ਮੈਨੂੰ ਨੌਕਰੀ ਕਿਸੇ ਐਮਐਲਏ ਦੀ ਸਿਫਾਰਿਸ਼ ਤੇ ਜਾਂ ਪੈਸੇ ਲੈ ਕੇ ਮਿਲੀ ਹੈ, ਇੱਕ ਬੰਦਾ ਪੰਜਾਬ ਚੋਂ ਕਹਿ ਦੇ ਹਜ਼ਾਰ ਚੋਂ ਚਾਲੀ ਹਜ਼ਾਰ ਚੋਂ, ਇਹ ਗੱਲ ਕਹਿਣ ਵਾਸਤੇ ਜਿਗਰਾ ਚਾਹੀਦਾ ਹੈ। ਇੱਕ ਸਿੰਗਲ ਬੰਦਾ ਕਹਿ ਦੇ ਕਿ ਮੈਂ ਮੇਰੇ ਪੈਸੇ ਲੱਗ ਗਏ ਜੀ, ਜਾਂ ਕੋਈ ਇਹੋ ਜਿਹਾ ਮੁੰਡਾ ਉੱਠ ਕੇ ਜਾਂ ਕੁੜੀ ਉੱਠ ਕੇ ਕਹਿ ਦੇ ਕਿ ਸੱਤ ਸੌ ਚੋਂ ਮੇਰੇ ਛੇ ਸੌ ਅੱਸੀ ਨੰਬਰ ਸੀ, ਸਾਢੇ ਛੇ ਸੌ ਵਾਲੇ ਨੂੰ ਰੱਖ ਲਿਆ, ਮੈਨੂੰ ਰੱਖਿਆ ਨਹੀਂ ਕਿਉਂਕਿ ਉਹਦੀ ਉਹਦੀ ਕੋਈ ਸਿਫਾਰਿਸ਼ ਸੀ ਨਾ। ਅਸੀਂ ਕਿਹਾ ਪੜ੍ਹੋ ਪੜ੍ਹੋ, ਮੈਰਿਟ ਤੇ ਨੰਬਰ ਲੈ ਲਓ, ਸਰਕਾਰ ਬੈਲ ਮਾਰੂ, ਤੁਹਾਡੇ ਘਰ ਦਾ ਕੁੰਡਾ ਖੜਕਾਊ ਕਿ ਆ ਜਾ ਭਾਈ ਸਰਕਾਰੀ ਨੌਕਰੀ ਤੇਰਾ ਇੰਤਜ਼ਾਰ ਕਰ ਰਹੀ ਹੈ। ਚਾਲੀ ਹਜ਼ਾਰ ਤੋਂ ਵੱਧ ਨੌਕਰੀ ਦੇਤੀ। ਆਮ ਘਰਾਂ ਦੇ ਮੁੰਡੇ ਨੇ, ਆਮ ਘਰਾਂ ਦੇ ਨੇ ਉਹ ਸਾਰੇ, ਗਰੀਬਾਂ ਦੇ ਬੱਚੇ ਨੇ ਸਾਰੇ। ਜੱਜ ਲੱਗੇ ਤਾਂ ਛੇ ਛੇ ਜੱਜ ਬਣੇ, ਤਿੰਨ ਕੁੜੀਆਂ ਜੱਜ ਬਣ ਗਈਆਂ ਆਮ ਘਰਾਂ ਚ ਉੱਠ ਕੇ। ਇਹੀ ਚੀਜ਼ ਤੁਹਾਡੀ ਗਰੀਬੀ ਦੂਰ ਕਰ ਸਕਦੀ ਹੈ ਜੀ।